ਕਹਿੰਦੇ ਨੇ ਕਿ ਅੱਗ ਤੇ ਘਿਓ ਦਾ ਕੋਈ ਵੀ ਮੇਲ ਨਹੀਂ, ਕਿਉਂਕਿ ਜਦੋਂ ਔਰਤ ਤੇ ਮਰਦ ਇਕੱਠੇ ਰਹਿਣਗੇ ਤਾਂ ਉਹਨਾਂ ਦਾ ਗਲਤ ਰਿਸ਼ਤਾ ਬਣਨਾ ਨੜਿਨਵੇਂ ਪਰਸੈਂਟ ਤੈਅ ਹੈ। ਇਸ ਲਈ ਹਮੇਸ਼ਾ ਜੇ ਕੋਈ ਐਦਾਂ ਦੀ ਗੱਲ ਲੱਗਦੀ ਹੈ ਤਾਂ ਉਸ ਉੱਪਰ ਦੂਜਿਆਂ ਨੂੰ ਨਿਗਰਾਨੀ ਰੱਖਣੀ ਚਾਹੀਦੀ ਹੈ, ਭਾਵੇਂ ਉਹਨਾਂ ਦਾ ਕੋਈ ਵੀ ਰਿਸ਼ਤਾ ਹੋਵੇ। ਪੰਜੇ ਉਂਗਲਾਂ ਇਕਸਾਰ ਨਹੀਂ, ਪਰ ਕਈ ਵਾਰ ਤਾਂ ਬੰਦਾ ਇਹ ਸਮਝਦਾ ਕਿ ਅਗਲਾ ਸਾਡਾ ਬੜਾ ਨੇੜੇ ਦਾ ਗਾ, ਇਸ ਨਾਲ ਸਾਡੇ ਪਰਿਵਾਰਕ ਰਿਸ਼ਤੇ ਨੇ, ਇਹ ਤਾਂ ਭੈਣਾਂ ਭਰਾਵਾਂ ਵਰਗੇ ਆ, ਜਾਂ ਇਹਨਾਂ ਦਾ ਰਿਸ਼ਤਾ ਤਾਂ ਪਿਓ ਧੀ ਵਾਲਾ ਹੈ ਜਾਂ ਫਿਰ ਪੁੱਤ ਮਾਂ ਵਾਲਾ ਹੈ। ਯਾਨੀ ਇਹੋ ਜਿਹੀਆਂ ਗੱਲਾਂ ਕਈ ਵਾਰ ਆਪਾਂ ਸੋਚ ਲੈਂਦੇ ਹਾਂ, ਪਰ ਜਿਵੇਂ ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਇਹ ਚੀਜ਼ ਦਾ ਕੋਈ ਵੀ ਮੇਲ ਨਹੀਂ, ਜਦੋਂ ਇਹ ਇਕੱਠੇ ਹੋਣਗੇ ਤਾਂ ਕਿਤੇ ਨਾ ਕਿਤੇ ਗਲਤ ਹੋਣਾ ਸੁਭਾਵਿਕ ਹੀ ਹੈ। ਪੰਜੇ ਉਂਗਲਾਂ ਇਕਸਾਰ ਨਹੀਂ, ਪਰ ਜ਼ਿਆਦਾਤਰ ਇਦਾਂ ਹੀ ਹੁੰਦਾ। ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਸ ਵਿੱਚ ਵੀ ਇਦਾਂ ਹੀ ਹੁੰਦਾ ਹੈ। ਇੱਕ ਪਰਿਵਾਰ ਦੂਜੇ ਪਰਿਵਾਰ ਦੇ ਬੜਾ ਨੇੜੇ ਸੀ, ਦੋਨਾਂ ਦੇ ਵਿੱਚ ਇੰਨੇ ਗੂੜ੍ਹੇ ਰਿਸ਼ਤੇ ਸੀ ਕਿ ਦੋਨੇ ਪਰਿਵਾਰ ਇੱਕ ਦੂਜੇ ਦੇ ਨਾਲ ਸਕਿਆਂ ਵਾਂਗ ਵਰਤਦੇ ਸੀ। ਪਰ ਉਸ ਦੇ ਵਿੱਚ ਉਹ ਹੋਇਆ ਜਿਸ ਦੀ ਕਿਸੇ ਨੇ ਕਲਪਨਾ ਵੀ ਨਹੀਂ ਕੀਤੀ ਸੀ, ਤੇ ਅੰਤ ਵਿੱਚ ਦੋ ਕਤਲ ਹੁੰਦੇ ਨੇ ਤੇ ਚਾਰ ਜਾਣੇ ਇਸ ਕਤਲ ਦੇ ਦੋਸ਼ੀ ਹੋ ਜਾਂਦੇ ਨੇ। ਜਾਣੀ ਦੋ ਕਤਲ ਹੋ ਜਾਂਦੇ ਨੇ ਤੇ ਚਾਰ ਜਾਣਿਆਂ ਉੱਤੇ ਕਤਲ ਦਾ ਦੋਸ਼ ਲੱਗ ਜਾਂਦਾ ਹੈ, ਪਰਿਵਾਰ ਵੀ ਉੱਜੜ ਜਾਂਦਾ ਹੈ ਤੇ ਜੋ ਦੋ ਕਤਲ ਨੇ ਉਹ ਵੀ ਪਰਿਵਾਰਾਂ ਦੇ ਵਿੱਚੋਂ ਹੋ ਜਾਂਦੇ ਆ। ਕੀ ਹੈ ਇਹ ਸਾਰੀ ਘਟਨਾ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਪੰਜਾਬ ਦਾ ਜ਼ਿਲ੍ਹਾ ਮਾਨਸਾ, ਇਸ ਦੇ ਅਧੀਨ ਪੈਂਦਾ ਬੋਹਾ। ਗੱਲ ਹੈ ਮਾਰਚ ਦੋ ਹਜ਼ਾਰ ਚੌਵੀ ਦੀ। ਇੱਥੋਂ ਦਾ ਰਹਿਣ ਵਾਲਾ ਸੁਖਪਾਲ ਸਿੰਘ ਅਤੇ ਗੁਰਪ੍ਰੀਤ ਸਿੰਘ, ਇਹ ਦੋ ਪਰਿਵਾਰ ਸੀ। ਆਪਸ ਵਿੱਚ ਇਹਨਾਂ ਦਾ ਬੜਾ ਪਿਆਰ ਸੀ, ਇੱਕ ਦੂਜੇ ਦੇ ਨਾਲ ਬਹੁਤ ਚੰਗੀ ਤਰ੍ਹਾਂ ਇਹ ਵਰਤਦੇ ਸੀ। ਜੋ ਗੁਰਪ੍ਰੀਤ ਸਿੰਘ ਸੀ ਉਸ ਦੇ ਦੋ ਬੱਚੇ ਸੀ ਤੇ ਇੱਧਰ ਜੋ ਸੁਖਪਾਲ ਸਿੰਘ ਸੀ ਇਸ ਦੀ ਇੱਕ ਕੁੜੀ ਸੀ ਜਿਸ ਦਾ ਨਾਂ ਵੀ ਗੁਰਪ੍ਰੀਤ ਕੌਰ ਸੀ। ਇਕੱਠਿਆਂ ਨੇ ਵਿਆਹਾਂ ਸ਼ਾਦੀਆਂ ਤੇ ਜਾਣਾ, ਇੱਕ ਦੂਜੇ ਦੇ ਨਾਲ ਸਕਿਆਂ ਵਾਂਗ ਵਰਤਦੇ ਸੀ। ਇਦਾਂ ਹੀ ਚੱਲਦਾ ਰਹਿੰਦਾ ਹੈ ਤੇ ਸਭ ਨੂੰ ਇਹ ਲੱਗਦਾ ਕਿ ਇਹਨਾਂ ਪਰਿਵਾਰਾਂ ਦਾ ਤਾਂ ਆਪਸ ਵਿੱਚ ਬੜਾ ਪਿਆਰ ਹੈ, ਬੜੀ ਨੇੜਤਾ ਗੀ। ਪਰ ਅੱਗੇ ਕੁਝ ਹੋਰ ਹੋਣ ਵਾਲਾ ਸੀ। ਸੁਖਪਾਲ ਸਿੰਘ ਦੀ ਧੀ ਹੁੰਦੀ ਹੈ ਗੁਰਪ੍ਰੀਤ ਕੌਰ, ਜੋ ਕਿ ਇੱਧਰ ਜੋ ਗੁਰਪ੍ਰੀਤ ਸਿੰਘ ਹੁੰਦਾ ਉਸ ਦੇ ਘਰ ਜਾਂਦੀ ਹੈ, ਕਿਉਂਕਿ ਗੁਰਪ੍ਰੀਤ ਸਿੰਘ ਦੇ ਦੋ ਬੱਚੇ ਸੀ ਉਹਨਾਂ ਦੇ ਨਾਲ ਇਹਨਾਂ ਦਾ ਮਿਲਵਰਤਨ ਸੀ। ਗੁਰਪ੍ਰੀਤ ਸਿੰਘ ਸੀ ਜੋ ਉਸ ਦੀ ਉਮਰ ਲਗਭਗ ਪੰਤਾਲੀ ਸਾਲ ਸੀ ਤੇ ਗੁਰਪ੍ਰੀਤ ਕੌਰ ਜੋ ਕੁੜੀ ਸੀ ਉਸ ਦੀ ਉਮਰ ਲਗਭਗ ਉੱਨੀ ਸਾਲ ਸੀ। ਜਾਣੀ ਗੁਰਪ੍ਰੀਤ ਕੌਰ ਗੁਰਪ੍ਰੀਤ ਸਿੰਘ ਦੇ ਬੱਚਿਆਂ ਵਰਗੀ ਸੀ। ਹੁਣ ਇਹਨਾਂ ਦਾ ਇੱਕ ਦੂਜੇ ਦੇ ਘਰ ਆਉਣਾ ਜਾਣਾ ਰਹਿੰਦਾ ਹੈ। ਗੁਰਪ੍ਰੀਤ ਸਿੰਘ ਦੇ ਬੱਚੇ ਵੀ ਸੁਖਪਾਲ ਸਿੰਘ ਦੇ ਘਰ ਆ ਜਾਂਦੇ ਨੇ ਤੇ ਸੁਖਪਾਲ ਸਿੰਘ ਦੀ ਧੀ ਜੋ ਗੁਰਪ੍ਰੀਤ ਕੌਰ ਹੁੰਦੀ ਹੈ ਉਹ ਵੀ ਗੁਰਪ੍ਰੀਤ ਸਿੰਘ ਦੇ ਘਰ ਆਉਂਦੀ ਜਾਂਦੀ ਰਹਿੰਦੀ ਹੈ। ਪਰ ਇੱਥੇ ਬਹੁਤ ਹੀ ਮਾੜਾ ਹੋਣ ਵਾਲਾ ਸੀ। ਜੋ ਗੁਰਪ੍ਰੀਤ ਸਿੰਘ ਹੁੰਦਾ ਉਹ ਅੱਖ ਰੱਖ ਲੈਂਦਾ ਹੈ ਗੁਰਪ੍ਰੀਤ ਕੌਰ ਤੇ, ਜੋ ਕਿ ਉਸ ਦੀ ਧੀ ਦੇ ਬਰਾਬਰ ਸੀ। ਜਿਵੇਂ ਕਹਿੰਦੇ ਨੇ ਕਿ ਜਦੋਂ ਬੰਦੇ ਦੇ ਮਨ ਦੇ ਵਿੱਚ ਬੇਈਮਾਨੀ ਆ ਜਾਵੇ ਫਿਰ ਤਾਂ ਉਸ ਦਾ ਕੋਈ ਇਲਾਜ ਹੀ ਨਹੀਂ। ਹੁਣ ਗੁਰਪ੍ਰੀਤ ਸਿੰਘ ਨੇ ਉਸ ਉੱਨੀ ਸਾਲਾ ਕੁੜੀ ਗੁਰਪ੍ਰੀਤ ਕੌਰ ਉੱਤੇ ਅੱਖ ਰੱਖ ਲੈਤੀ ਤੇ ਇਸ ਦੇ ਨਾਲ ਛੇੜਖਾਨੀਆਂ ਕਰਨ ਲੱਗਿਆ। ਉਸ ਨੂੰ ਲੱਗਿਆ ਕਿ ਮੈਂ ਇਸ ਨਾਲ ਛੇੜਖਾਨੀਆਂ ਕਰਾਂਗਾ, ਜੇ ਇਹ ਕੁਝ ਬੋਲੇਗੀ ਤਾਂ ਉਸ ਤਰ੍ਹਾਂ ਕਹਿ ਦੇਵਾਂਗਾ ਕਿ ਤੂੰ ਤਾਂ ਮੇਰੀਆਂ ਧੀਆਂ ਵਰਗੀ ਹੈ, ਜੇ ਨਹੀਂ ਬੋਲੇਗੀ ਤਾਂ ਫਿਰ ਉਹ ਆਪਣਾ ਕੰਮ ਕਰ ਦੇਵੇਗਾ। ਹੁਣ ਉਹ ਇਸ ਨਾਲ ਛੇੜਖਾਨੀਆਂ ਕਰਦਾ ਹੈ ਤੇ ਇੱਧਰ ਜੋ ਗੁਰਪ੍ਰੀਤ ਕੌਰ ਹੁੰਦੀ ਹੈ ਇਹ ਵੀ ਚੜ੍ਹਦੀ ਜਵਾਨੀ ਦੇ ਵਿੱਚ ਸੀ, ਇਸ ਨੂੰ ਵੀ ਉਸ ਦੀਆਂ ਛੇੜਖਾਨੀਆਂ ਚੰਗੀਆਂ ਲੱਗਦੀਆਂ ਨੇ ਤੇ ਦੋਨਾਂ ਦੇ ਵਿੱਚ ਹੁਣ ਨਜ਼ਦੀਕੀਆਂ ਹੋ ਜਾਂਦੀਆਂ ਨੇ। ਨਜ਼ਦੀਕੀਆਂ ਇੱਥੋਂ ਤੱਕ ਵੱਧ ਜਾਂਦੀਆਂ ਨੇ ਕਿ ਹੁਣ ਇਹ ਦੋਨੋਂ ਸੰਬੰਧਾਂ ਦੇ ਵਿੱਚ ਆ ਜਾਂਦੇ ਨੇ। ਜਦੋਂ ਕਿਤੇ ਮੌਕਾ ਮਿਲਦਾ ਇਹ ਸੰਬੰਧ ਬਣਾਉਣ ਲੱਗ ਜਾਂਦੇ ਨੇ। ਬਾਹਰ ਅੰਦਰ ਵੀ ਜੋ ਗੁਰਪ੍ਰੀਤ ਸਿੰਘ ਸੀ ਉਹ ਇਸ ਨੂੰ ਲੈ ਜਾਂਦਾ ਸੀ, ਕਿਉਂਕਿ ਇਹਨਾਂ ਪਰਿਵਾਰਾਂ ਦੇ ਵਿੱਚ ਬੜੀ ਨੇੜਤਾ ਸੀ, ਕਿਸੇ ਨੂੰ ਕੋਈ ਸ਼ੱਕ ਵੀ ਨਹੀਂ ਹੁੰਦਾ ਸੀ। ਪਰ ਜਿਵੇਂ ਕਹਿੰਦੇ ਨੇ ਕਿ ਇਸ਼ਕ ਤੇ ਮੁਸ਼ਕ, ਐਦਾਂ ਦੀਆਂ ਗੱਲਾਂ ਛੁਪੀਆਂ ਨਹੀਂ ਰਹਿੰਦੀਆਂ। ਆਖਰ ਪਰਿਵਾਰ ਵਾਲਿਆਂ ਨੂੰ ਪਤਾ ਲੱਗ ਜਾਂਦਾ ਹੈ ਕਿ ਇਹਨਾਂ ਦੋਨਾਂ ਵਿੱਚ ਤਾਂ ਕੁਝ ਗਲਤ ਚੱਲ ਰਿਹਾ ਹੈ। ਹੁਣ ਪਰਿਵਾਰਾਂ ਦੇ ਵਿੱਚ ਦੂਰੀਆਂ ਪੈ ਜਾਂਦੀਆਂ ਇੱਕ ਦੂਜੇ ਦੇ ਨਾਲ, ਜੋ ਮਨ ਮੁਟਾਵ ਹੋ ਜਾਂਦੇ ਨੇ। ਇੱਧਰ ਜੋ ਸੁਖਪਾਲ ਸਿੰਘ ਹੁੰਦਾ ਹੈ ਉਹ ਆਪਣੀ ਧੀ ਨੂੰ ਕੁੱਟਦਾ, ਕਹਿੰਦਾ ਕਿ ਤੂੰ ਇਹ ਕੀ ਕਰ ਰਹੀ ਹੈ, ਉਹ ਤੇਰੇ ਪਿਓ ਦੇ ਹਾਣ ਦਾ ਤੇ ਤੂੰ ਉਸ ਨਾਲ ਰੰਗ ਰਲੀਆਂ ਬਣਾ ਰਹੀ ਹੈ। ਤੇ ਇੱਧਰ ਜੋ ਗੁਰਪ੍ਰੀਤ ਸਿੰਘ ਦਾ ਪਰਿਵਾਰ ਹੁੰਦਾ ਹੈ ਉਹ ਗੁਰਪ੍ਰੀਤ ਸਿੰਘ ਨੂੰ ਸਮਝਾਉਂਦਾ ਕਿ ਤੂੰ ਕੀ ਕਰ ਰਿਹਾ, ਉਹ ਤਾਂ ਤੇਰੀਆਂ ਧੀਆਂ ਵਰਗੀ ਹੈ ਤੇ ਤੂੰ ਉਸ ਨਾਲ ਗਲਤ ਸੰਬੰਧ ਬਣਾ ਕੇ ਬੈਠਾ। ਇਹਨਾਂ ਉੱਪਰ ਨਿਗਾਹ ਵੀ ਰੱਖੀ ਜਾਂਦੀ ਹੈ, ਪਰ ਫੇਰ ਵੀ ਨਿਗਾਹ ਰੱਖਣ ਦੇ ਬਾਵਜੂਦ ਵੀ ਇਹ ਇੱਕ ਦੂਜੇ ਨੂੰ ਲੁਕ ਲੁਕਾ ਕੇ ਮਿਲਦੇ ਰਹਿੰਦੇ ਨੇ। ਤੇ ਹੁਣ ਦੂਸਰੀ ਵਾਰ ਫੇਰ ਪਰਿਵਾਰ ਵਾਲਿਆਂ ਨੂੰ ਪਤਾ ਲੱਗ ਜਾਂਦਾ ਹੈ ਕਿ ਇਹ ਤਾਂ ਫੇਰ ਮਿਲਦੇ ਨੇ। ਫੇਰ ਦੋਨਾਂ ਪਰਿਵਾਰਾਂ ਦੇ ਵਿੱਚ ਝਗੜਾ ਹੁੰਦਾ। ਇੱਧਰ ਗੁਰਪ੍ਰੀਤ ਕੌਰ ਨੂੰ ਸਮਝਾਇਆ ਜਾਂਦਾ ਤੇ ਉਧਰ ਬੱਚੇ ਆਪਣੇ ਪਿਤਾ ਗੁਰਪ੍ਰੀਤ ਸਿੰਘ ਨੂੰ ਸਮਝਾਉਂਦੇ ਨੇ, ਪਰਿਵਾਰ ਸਮਝਾਉਂਦਾ ਕਿ ਤੂੰ ਕੀ ਕਰ ਰਿਹਾ, ਇਹ ਬਹੁਤ ਗਲਤ ਹੈ। ਪਰ ਉਹਨਾਂ ਦੇ ਤਾਂ ਕੰਨ ਤੋਂ ਜੂੰ ਨਹੀਂ ਸਰਕ ਰਹੀ ਸੀ।
ਹੁਣ ਉਸ ਤੋਂ ਬਾਅਦ ਇੱਕ ਦਿਨ ਮੌਕਾ ਮਿਲਦਾ ਤਾਂ ਇੱਧਰ ਸੁਖਪਾਲ ਸਿੰਘ ਦੇਖਦਾ ਕਿ ਉਸ ਦੀ ਧੀ ਗੁਰਪ੍ਰੀਤ ਕੌਰ ਘਰ ਨਹੀਂ ਤੇ ਉਧਰ ਗੁਰਪ੍ਰੀਤ ਸਿੰਘ ਵੀ ਘਰੇ ਨਹੀਂ ਹੁੰਦਾ। ਦੋਨੋਂ ਘਰੋਂ ਲਾਪਤਾ ਹੋ ਜਾਂਦੇ ਨੇ ਤੇ ਦੋਨਾਂ ਪਰਿਵਾਰਾਂ ਨੂੰ ਪਤਾ ਲੱਗ ਜਾਂਦਾ ਕਿ ਇਹ ਤਾਂ ਦੋਨੋਂ ਘਰੋਂ ਭੱਜ ਗਏ। ਹੁਣ ਇਹਨਾਂ ਦੀ ਤਲਾਸ਼ ਵੀ ਕੀਤੀ ਜਾਂਦੀ ਹੈ, ਪਰ ਇਹਨਾਂ ਦਾ ਕੁਝ ਪਤਾ ਨਹੀਂ ਲੱਗਦਾ। ਉਸ ਤੋਂ ਬਾਅਦ ਪਤਾ ਲੱਗਦਾ ਕਿ ਇਹ ਤਾਂ ਤਲਵੰਡੀ ਜਾ ਕੇ ਲਿਵਿੰਗ ਦੇ ਵਿੱਚ ਰਹਿਣ ਲੱਗ ਗਏ। ਹੁਣ ਦੋਨੋਂ ਪਰਿਵਾਰ ਇਸ ਗੱਲ ਤੋਂ ਦੁਖੀ ਸੀ ਕਿ ਇਹ ਸਾਡੇ ਨਾਲ ਕੀ ਹੋ ਗਿਆ, ਸਾਡੀ ਕਿੱਡੀ ਵੱਡੀ ਬਦਨਾਮੀ ਹੋ ਰਹੀ ਹੈ, ਕਿਉਂਕਿ ਜੇ ਕੋਈ ਹਾਣ ਪ੍ਰਮਾਣ ਹੋਵੇ ਤਾਂ ਮੰਨ ਲਿੱਤਾ ਜਾਂਦਾ ਹੈ, ਪਰ ਇਹਨਾਂ ਦਾ ਤਾਂ ਇੱਕ ਦੂਜੇ ਦੇ ਨਾਲ ਬੜਾ ਜ਼ਿਆਦਾ ਏਜ ਦਾ ਫਰਕ ਸੀ, ਏਜ ਦਾ ਫਰਕ ਵੀ ਚੱਲ ਜਾਂਦਾ ਹੈ, ਪਰ ਇੱਥੇ ਤਾਂ ਦੋਨੋਂ ਪਰਿਵਾਰ ਇੱਕ ਦੂਜੇ ਦੇ ਨਾਲ ਰਿਸ਼ਤੇਦਾਰੀ ਵਾਂਗ ਵਰਤਦੇ ਸੀ। ਹੁਣ ਦੋਨਾਂ ਪਰਿਵਾਰਾਂ ਨੇ ਬੈਠ ਕੇ ਇਹ ਸਲਾਹ ਕੀਤੀ ਕਿ ਇਹਨਾਂ ਨੂੰ ਸਮਝਾਇਆ ਜਾਵੇ, ਇਹਨਾਂ ਨੂੰ ਵਾਪਸ ਬੁਲਾਇਆ ਜਾਵੇ। ਹੁਣ ਗੁਰਪ੍ਰੀਤ ਸਿੰਘ ਨੂੰ ਫੋਨ ਕੀਤਾ ਜਾਂਦਾ ਹੈ, ਉਸ ਨੂੰ ਕਿਹਾ ਜਾਂਦਾ ਹੈ ਕਿ ਤੂੰ ਵਾਪਸ ਆ ਜਾ, ਤੁਹਾਡਾ ਵਿਆਹ ਕਰ ਦੇਵਾਂਗੇ, ਇਦਾਂ ਰਹਿਣਾ ਸਹੀ ਨਹੀਂ। ਪਰ ਇਧਰੋਂ ਗੁਰਪ੍ਰੀਤ ਸਿੰਘ ਕਹਿੰਦਾ ਕਿ ਮੈਨੂੰ ਤਾਂ ਮੇਰਾ ਹਿੱਸਾ ਚਾਹੀਦਾ, ਮੇਰੀ ਜ਼ਮੀਨ ਮੈਨੂੰ ਚਾਹੀਦੀ ਹੈ। ਤੇ ਪਰਿਵਾਰ ਵਾਲੇ ਕਹਿੰਦੇ ਨੇ ਕਿ ਐਦਾਂ ਕੀ ਹੋਵੇਗਾ, ਜੇ ਤੂੰ ਸਾਡੇ ਕੋਲ ਆਵੇਂਗਾ, ਬਹਿ ਕੇ ਗੱਲ ਹੋਵੇਗੀ, ਤਾਂ ਉਸ ਤੋਂ ਬਾਅਦ ਹੀ ਕੁਝ ਨਾ ਕੁਝ ਆਪਾਂ ਕਰਾਂਗੇ, ਹੋ ਸਕਦਾ ਕਿ ਤੁਹਾਡਾ ਵਿਆਹ ਹੀ ਕਰ ਦਈਏ। ਹੁਣ ਜੋ ਗੁਰਪ੍ਰੀਤ ਸਿੰਘ ਹੁੰਦਾ ਹੈ ਉਸ ਨੂੰ ਲੱਗਦਾ ਹੈ ਕਿ ਗੱਲ ਤਾਂ ਸਹੀ ਹੈ, ਗੱਲ ਤਾਂ ਬਹਿ ਕੇ ਹੀ ਨਿਬੜੇਗੀ। ਹੁਣ ਸੋਲਾਂ ਮਾਰਚ ਦੋ ਹਜ਼ਾਰ ਚੌਵੀ ਨੂੰ ਗੁਰਪ੍ਰੀਤ ਸਿੰਘ ਅਤੇ ਗੁਰਪ੍ਰੀਤ ਕੌਰ ਨੂੰ ਕਿਹਾ ਜਾਂਦਾ ਹੈ ਕਿ ਤੁਸੀਂ ਪਿੰਡ ਆ ਜਾਓ, ਅਸੀਂ ਤੁਹਾਡੇ ਨਾਲ ਗੱਲ ਕਰਨੀ ਹੈ। ਇਹਨਾਂ ਨੂੰ ਮੋਟਰ ਤੇ ਬੁਲਾ ਲਿੱਤਾ ਜਾਂਦਾ ਹੈ। ਇਹ ਮੋਟਰ ਤੇ ਆ ਵੀ ਜਾਂਦੇ ਨੇ, ਪਰ ਉਧਰ ਸੁਖਪਾਲ ਸਿੰਘ ਅਤੇ ਗੁਰਪ੍ਰੀਤ ਸਿੰਘ ਦਾ ਪੁੱਤਰ ਅਨਮੋਲ ਜੋਤ ਅਤੇ ਇਹਨਾਂ ਦੇ ਨਾਲ ਦੋ ਇਹਨਾਂ ਦੇ ਹੋਰ ਰਿਸ਼ਤੇਦਾਰ ਹੁੰਦੇ ਨੇ ਤੇ ਹੋਰ ਇੱਕ ਦੋ ਅਣਪਛਾਤੇ ਬੰਦੇ ਹੁੰਦੇ ਨੇ, ਉਹ ਤੇਜ਼ ਧਾਰ ਹਥਿਆਰ ਲੈ ਕੇ ਇੱਥੇ ਖੜੇ ਸਨ। ਜਦੋਂ ਹੀ ਗੁਰਪ੍ਰੀਤ ਕੌਰ ਅਤੇ ਗੁਰਪ੍ਰੀਤ ਸਿੰਘ ਇੱਥੇ ਆਉਂਦੇ ਨੇ ਤਾਂ ਇਹ ਉਹਨਾਂ ਉੱਪਰ ਤੇਜ਼ ਧਾਰ ਹਥਿਆਰ ਦੇ ਨਾਲ ਵਾਰ ਕਰ ਦਿੰਦੇ ਨੇ। ਦੋਨਾਂ ਨੂੰ ਹੀ ਮੌਕੇ ਤੇ ਕਤਲ ਕਰ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਇਹਨਾਂ ਦੀ ਲਾਸ਼ ਨੂੰ ਕਾਰ ਦੇ ਵਿੱਚ ਪਾ ਕੇ ਭਾਖੜਾ ਨਹਿਰ ਦੇ ਵਿੱਚ ਸੁੱਟ ਆਉਂਦੇ ਨੇ। ਤੇ ਉਸ ਤੋਂ ਬਾਅਦ ਜਦੋਂ ਪੁਲਿਸ ਨੂੰ ਪਤਾ ਲੱਗਦਾ ਹੈ, ਪੁਲਿਸ ਇਸ ਕੇਸ ਦੀ ਇਨਵੈਸਟੀਗੇਸ਼ਨ ਕਰਦੀ ਹੈ, ਤਾਂ ਨਹਿਰ ਦੇ ਵਿੱਚੋਂ ਗੁਰਪ੍ਰੀਤ ਕੌਰ ਦੀ ਤਾਂ ਲਾਸ਼ ਮਿਲ ਜਾਂਦੀ ਹੈ, ਪਰ ਗੁਰਪ੍ਰੀਤ ਸਿੰਘ ਦੀ ਲਾਸ਼ ਨਹੀਂ ਮਿਲਦੀ। ਪੁਲਿਸ ਹੁਣ ਇਸ ਕੇਸ ਦੇ ਵਿੱਚ ਚਾਰ ਦੋਸ਼ੀਆਂ ਨੂੰ ਨਾਮਜ਼ਦ ਕਰਦੀ ਹੈ ਤੇ ਉਸ ਤੋਂ ਬਾਅਦ ਇਹਨਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ, ਕਿਵੇਂ ਇੱਕ ਪਰਿਵਾਰ ਦੀ ਬੜੀ ਨੇੜਤਾ ਹੁੰਦੀ ਹੈ, ਪਰ ਉੱਥੇ ਉਹੀ ਹੋ ਜਾਂਦਾ ਹੈ ਕਿ ਘਿਓ ਅਤੇ ਅੱਗ ਦਾ ਕੋਈ ਮੇਲ ਨਹੀਂ।
ਧੀ ਅਤੇ ਪਿਓ ਦੀ ਉਮਰ ਦੇ ਬੰਦੇ ਨੇ ਇੱਕ ਦੂਜੇ ਨਾਲ ਰਿਲੇਸ਼ਨ ਬਣਾਏ। ਇੱਥੇ ਗੱਲ ਇਹ ਹੋਈ ਕਿ ਇਹਨਾਂ ਪਰਿਵਾਰਾਂ ਦਾ ਇੱਕ ਦੂਜੇ ਦੇ ਨਾਲ ਬੜਾ ਪਿਆਰ ਸੀ, ਇੱਕ ਦੂਜੇ ਦੇ ਨਾਲ ਇਹ ਬੜੇ ਹੀ ਵਧੀਆ ਢੰਗ ਨਾਲ ਵਰਤਦੇ ਸੀ, ਪਰ ਜਦੋਂ ਇਹ ਚੀਜ਼ ਵਿੱਚ ਆ ਗਈ ਤਾਂ ਦੋਨੋਂ ਪਰਿਵਾਰ ਵੀ ਇੱਕ ਤਰ੍ਹਾਂ ਦੇ ਉੱਜੜ ਗਏ ਤੇ ਦੋਨੋਂ ਪਰਿਵਾਰਾਂ ਦੇ ਜੀਆਂ ਦੇ ਵਿੱਚੋਂ ਇੱਕ ਇੱਕ ਕਤਲ ਹੋ ਗਿਆ ਤੇ ਜੋ ਇਹਨਾਂ ਉੱਪਰ ਬਦਨਾਮੀ ਦਾ ਦਾਗ ਲੱਗਿਆ ਉਹ ਵੀ ਸ਼ਾਇਦ ਸਾਰੀ ਉਮਰ ਨਹੀਂ ਧੋਤਾ ਜਾਏਗਾ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਵਿੱਚ ਜਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।